ਸੋ ਜੀ, ਬਾਈ ਗੁਰਜੰਟ ਸਿੰਘ ਆਲਮਵਾਲਾ ਉਹਨਾਂ ਦੇ ਪਿੰਡ ਪਹੁੰਚੇ ਸੀ ਤੇ ਕੁਝ ਭਰਾ ਬਜ਼ੁਰਗ ਬੈਠੇ ਸੀ ਸੱਥ ਦੇ ਵਿੱਚ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਦੇ ਆਂ। ਬਾਈ ਗੁਰਜੰਟ ਸਿੰਘ ਦਾ ਪਿੰਡ 'ਚ ਕੀ ਹੋਲਡ ਹੈ। ਸੋ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸੋ ਅੱਜ ਪਹੁੰਚੇ ਸੀ ਜੀ ਬਾਈ ਗੁਰਜੰਟ ਸਿੰਘ ਆਲਮਵਾਲਾ ਦੇ ਘਰ।
ਠੀਕ ਹੈ ਜੀ।
ਉਹ ਤੁਹਾਨੂੰ ਪਤਾ ਹੀ ਹੈ, ਕਬੂਤਰਬਾਜ਼ੀ ਨਾਲ ਸ਼ੁਰੂ ਤੋਂ ਹੀ ਜੁੜੇ ਆ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਵੀ ਕੁਝ ਬਜ਼ੁਰਗ ਬੈਠੇ ਆ ਹਨਾ, ਬਾਈ ਆਪਣੇ ਭਰਾ ਬੈਠੇ ਆ। ਬਜ਼ੁਰਗ ਤਾਂ ਖੈਰ ਨਹੀਂ, ਸਾਡਾ ਭਰਾ ਹੈ, ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਹਾਂ। ਸਾਡੇ ਵਰਗੇ ਚਲੋ ਸ਼ੇਵ ਕਰ ਲੈਂਦੇ ਆ ਹਨਾ। ਹਾਂ। ਤੇ ਥੋੜ੍ਹਾ ਜਿਹਾ ਪਾਓ ਚਾਨਣਾ ਉਹਨਾਂ ਦੀ ਜੀਵਨੀ ਬਾਰੇ ਵੀ ਉਹਨਾਂ ਦਾ ਕੀ ਪਿੰਡ 'ਚ ਹਨਾ ਸ਼ੌਕ
ਪਹਿਲਾਂ ਤਾਂ ਤੇਰਾ ਆਉਣ ਤੇ ਝਗੜੇ ਵਾਲੇ ਪਿੰਡ ਦਾ ਧੰਨਵਾਦ ਕਰਦੇ ਹਾਂ ਆਲਮ ਵਾਲੇ ਸਾਰੇ ਨਗਰ ਕੰਨੀਓਂ ਜੀ। ਜੀ। ਜੀ, ਗੁਰਜੰਟ ਸਿੰਘ ਜੀ ਨੇ ਬਹੁਤ ਚਿਰ ਦੇ ਕਬੂਤਰ ਰੱਖੇ ਆ। ਜੀ। ਬਹੁਤ ਹੀ ਬਾਜ਼ੀਆਂ ਜਿੱਤੀਆਂ, ਸਾਡੇ ਨਾਲ ਬਹੁਤ ਪ੍ਰੇਮ ਹੈ। ਜੀ। ਸਾਡੇ ਘਰਾਂ ਦੇ ਵਿੱਚ ਹੀ ਮੁੰਡਾ ਹੈ, ਸਾਡਾ ਭਤੀਜਾ ਲੱਗਦਾ। ਜੀ। ਊਂ ਸਾਤੋਂ ਉਮਰ ਦਾ ਵੱਡਾ, ਨਾਲ ਬਾਜ਼ੀਆਂ ਤੇ ਜਾਈਦਾ। ਜੀ। ਤੁਸੀਂ ਤਾਂ ਵੇਂਹਦੇ ਰਹਿੰਦੇ ਭਿੰਦਰ ਸਿੰਘ ਝਗੜੇ ਵਾਲੇ। ਜੀ। ਇਹ ਮੇਰਾ ਭਤੀਜਾ, ਉਹ ਵੀ ਮੇਰਾ ਭਤੀਜਾ, ਮੇਰਾ ਭਰਾ ਹੈ। ਜੀ। ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ thank you ਤੁਹਾਡਾ ਵੀ। ਤੇ ਪਿੰਡ ਦੇ ਵਿੱਚ ਬਾਜੀ ਬਹੁਤ ਲੰਬੇ ਸਮੇਂ ਤੋਂ ਹੁੰਦੀ ਹੈ ਹਨਾ?
ਹਾਂਜੀ, ਬਹੁਤ ਤਕੜੀ ਬਾਜੀ, ਬਹੁਤ ਭਿੰਦਰ ਹੁੰਦਾ ਸੀ। ਉਹ ਸਵਰਗਵਾਸ ਹੋ ਗਏ, ਬਲਰਾਜ ਸਿੰਘ ਦਾ ਭਰਾ ਸੀ ਸਰਪੰਚ ਦਾ। ਜੀ। ਤੇ ਉਹ ਬਹੁਤ ਤਕੜੀ ਬਾਜੀ ਕਰਾਉਂਦੇ ਸੀ। ਜੀ। ਇੱਥੋਂ ਇੱਕ ਵਾਰੀ ਮੂਸ਼ੀ ਨੇ ਕੂਲਰ ਜਿੱਤਿਆ ਸੀ। ਜੀ। ਇੱਕ ਵਾਰੀ ਘੁੱਕਿਆਂ ਦੇ ਪਿੰਡ ਦਾ ਮੁੰਡਾ ਸੀਗਾ, ਉਹਨੇ ਕੂਲਰ ਜਿੱਤਿਆ ਸੀ। ਜੀ। ਮੂਸ਼ੀ ਨੇ ਦੋ ਵਾਰੀ ਕੱਪ ਜਿੱਤਿਆ ਸੀ ਇਕੱਲੇ ਨੇ। ਜੀ। ਇੱਕ ਵਾਰੀ ਮੋਟਰਸਾਈਕਲ ਜਿੱਤਿਆ ਸੀ ਜੀ ਇਕੱਲੇ ਮੂਸ਼ੀ ਨੇ। ਜੀ। ਇੱਥੇ। ਜੀ। ਤੇ ਹੋਰ ਮੂਸ਼ੀ ਨਾਲ ਬਹੁਤ ਪ੍ਰੇਮ ਆ ਸਾਡੇ ਸਾਰੇ ਨਗਰ ਦਾ ਹੀ, ਜਦੋਂ ਆਉਂਦਾ ਬਹੁਤ ਮਾਣ ਤਾਣ ਕਰਦੇ ਆ, ਉਹ ਵੀ ਬਹੁਤ ਮਾਣ ਤਾਣ
ਆਮ ਇੱਥੇ ਬਹੁਤ ਮਹਾਨ ਹਸਤੀ ਹੈ, ਬਾਬਾ ਫਾਰਮ ਵਾਲੇ, ਉਹਨਾਂ ਨੂੰ ਘੋੜੀਆਂ ਦਾ ਬਹੁਤ ਸ਼ੌਕ ਹੈ।
ਉਹ ਬਾਬੇ ਪਰਮਜੀਤ ਸਰਪੰਚ ਕੇ।
ਕਬੂਤਰਬਾਜ਼ੀ ਨੂੰ, ਕਬੂਤਰਾਂ ਨੂੰ ਕਿਵੇਂ ਦੇਖਦੇ ਹੋ, ਜਿਹੜਾ ਕਬੂਤਰਾਂ ਦਾ ਸ਼ੌਕ ਹੈ ਤੁਸੀਂ?
ਕਬੂਤਰਾਂ ਦਾ ਸ਼ੌਂਕ ਜੀ ਜ਼ਿਆਦੇ ਇਸ ਏਰੀਏ 'ਚ ਸਾਡੇ ਗੁਰਜੰਟ ਸਿੰਘ ਨੂੰ, ਹੋਰ ਨਵੇਂ ਮੁੰਡਿਆਂ ਨੂੰ ਬਹੁਤ ਹੈ। ਜੀ। ਬਹੁਤ ਜ਼ਿਆਦੇ ਰੱਖਿਆ ਹੈ, ਜਿਵੇਂ ਮਾਸਟਰ ਹੋ ਗਿਆ ਸੇਵਕ, ਜੀ। ਪੱਪੂ ਹੋ ਗਿਆ, ਜੀ। ਸ਼ਿਵਰਾਜ ਹੋ ਗਿਆ, ਜੀ। ਭਿੰਦਰ ਹੋ ਗਿਆ, ਜੀ। ਹੋਰ ਉਹ ਹਰਜਿੰਦਰ ਮੁੰਡਾ ਮਰ ਗਿਆ ਦਰਸ਼ੀ ਕਾ, ਉਹ ਪਰੇ ਗੁਰਦੁਆਰੇ ਕੋਲ ਘਰ ਸੀ। ਜੀ। ਉਹ ਦੀ ਮੌਤ ਹੋ ਗਈ, ਉਹ ਬਹੁਤ ਸ਼ੌਂਕ ਸੀ ਉਹਨਾਂ ਨੂੰ। ਜੀ। ਹੋਰ ਮੁੰਡੇ ਬਹੁਤ ਆ ਸਾਡੇ ਕਬੂਤਰ ਦਾ ਸ਼ੌਂਕ ਰੱਖਦੇ ਨਾਲ। ਜੀ। ਤੇ ਗੁਰਜੰਟ ਸਿੰਘ ਦਾ ਪਹਿਲੇ ਦਿਨੋਂ ਹੀ ਜਿਵੇਂ ਦੇ ਇੱਕ ਕਬੂਤਰ ਦਾ ਮੋਢੀ ਗਿਣਿਆ ਗਿਆ ਜੀ।
ਜੀ। ਸੋ ਤੁਸੀਂ ਕਿਵੇਂ ਬਾਈ ਜੀ ਦੇਖਦੇ ਹੋ ਕਬੂਤਰਬਾਜ਼ੀ ਨੂੰ? ਜੀ।
ਬਹੁਤ ਵਧੀਆ ਜੀ।
ਜੀ।
ਚੰਗੀ ਚੀਜ਼ ਆ, ਰੱਖਦਾ ਬੰਦਾ ਨਸ਼ੇ ਪੱਤੇ ਤੋਂ ਬਚਦਾ।
ਜੀ।
ਵਧੀਆ ਚੀਜ਼ ਹੈ, ਰੱਖਣੇ ਚਾਹੀਦੇ ਕਬੂਤਰ।
ਬਹੁਤ ਵਧੀਆ।
ਜਾਨਵਰਾਂ ਨਾਲ ਪ੍ਰੇਮ ਵੱਧਦਾ।
ਜੀ।
ਹਾਂਜੀ, ਚੰਗੀ ਚੀਜ਼ ਹੈ।
ਇਹ ਸਾਰੇ ਤੂੰ ਦੱਸ, ਉਹ ਪੁਰਾਣਾ ਘਲਾਟ ਗਿਆ ਸੱਚ।
ਦੱਸ। ਆਓ ਬਾਈ ਜੀ, ਇੱਕ ਮਿੰਟ ਤੁਸੀਂ ਵੀ ਆਓ ਇੱਕ ਮਿੰਟ,
ਉਹਨੂੰ ਸਾਰਿਆਂ ਨੂੰ ਪਤਾ, ਉਹ ਜਾਂਦਾ ਰਿਹਾ ਪਹਿਲਾਂ ਬਾਜ਼ੀਆਂ।
ਇੱਧਰ ਆ ਜਾਓ।
ਨਹੀਂ, ਨਹੀਂ, ਕੋਈ ਗੱਲ ਨਹੀਂ, ਤੁਸੀਂ ਖੜੇ ਖੜੇ। ਇੱਕ ਮਿੰਟ ਬੰਦ ਕਰੀਂ ਵੀ, ਇੱਕ ਮਿੰਟ ਬੰਦ ਕਰੀਂ, ਟਰੈਕਟਰ ਆ ਗਿਆ। ਹਾਂਜੀ, ਇੱਕ ਗੱਲਬਾਤ, ਕੀ ਨਾਂ ਹੈ ਜੀ ਆਪਣਾ?
ਅਜਮੇਰ ਸਿੰਘ ਜੀ।
ਅਜਮੇਰ ਸਿੰਘ। ਜਾਂਦੇ ਜਾਂਦੇ ਤੁਸੀਂ ਵੀ ਬੜੇ ਮਹਾਨ ਹਸਤੀ, ਬੋਗਾ, ਮਿੱਡ ਲਾਲ ਬਾਈ ਦਾ ਨਾਂ ਲਿਆ ਸੀ, ਕੋਈ ਗੱਲਾਂ ਉਹਨਾਂ ਜੀ, ਜੀ, ਜੀ।
ਮੇਲਾ ਬਾਰੇ। ਮਹਿਮੂਆਣਾ। ਸਾਰੇ ਮੀਰਾ ਮਹੂਆਣਾ। ਜੀ। ਇਹ ਸਾਰਾ ਨਾ ਅਸੀਂ ਬਾਜੀ ਛੱਡਦੇ ਰਹੇ ਹਾਂ ਪਹਿਲਾਂ। ਅੱਛਾ। 35-40 ਸਾਲ।
ਕਬੂਤਰ ਰੱਖਦੇ ਰਹੇ ਹੋ ਤੁਸੀਂ?
ਨਹੀਂ, ਮੈਂ ਬਾਜ਼ੀਆਂ ਤੇ ਜਾਂਦਾ ਰਿਹਾ।
ਬਾਜ਼ੀਆਂ ਤੇ।
ਗੁਰਜੰਟੇ ਰਹਿਣਾ।
ਜੀ, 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 ਜੀ।
ਅਸੀਂ ਨੰਬਰਦਾਰ ਕੌਣੀ ਵਾਲਾ ਜਿਹੜਾ, ਜੀ, ਤੇ ਸੁਖਬੀਰ ਬਾਦਲ, ਇਹਨਾਂ ਨਾਲ ਪੈਸੇ ਲੱਗਦੇ ਰਹੇ ਸਾਡੇ ਪਹਿਲਾਂ ਬਹੁਤ।
ਜੀ, ਜੀ, ਜੀ।
30-35 ਸਾਲ ਅਸੀਂ ਬਾਜ਼ੀਆਂ ਛੱਡੀਆਂ, ਬਹੁਤ ਬਹੁਤ ਜਿੱਤੀਆਂ।
ਜੀ, ਜੀ, ਜੀ। ਜੀ, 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 ਜੀ।
ਤੇ ਅਸੀਂ ਮਤਲਬ ਤਕਰੀਬਨ ਹੀ ਸਾਰੇ ਪੰਜਾਬ ਦੇ, ਅੱਧੇ ਪੰਜਾਬ ਤੋਂ ਬਾਹਰ।
ਬਹੁਤ ਵਧੀਆ ਸ਼ੌਕ ਆ ਕਬੂਤਰਬਾਜ਼ੀ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਵੈਸੇ ਹੁਣ ਤਾਂ ਪੈਸਿਆਂ ਦਾ ਲਾਲਚ ਹੋ ਗਿਆ, ਪਹਿਲਾਂ ਸ਼ੌਕਬਾਜ਼ੀ ਕਬੂਤਰ ਦੀ ਸੀ। ਜੀ, ਜੀ। ਰੌਲਾ ਰੱਪਾ ਨਹੀਂ ਪੈਂਦਾ ਸੀਗਾ।
ਜੀ, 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 ਜੀ।
ਬਹੁਤ ਬਾਜ਼ੀਆਂ ਦੂਰ।
ਧੰਨਵਾਦ ਜੀ, ਬੱਚਾ ਤੰਗ ਕਰ ਰਿਹਾ ਪਹਿਲੇ।